ਤੇ ਜਿਹੜਾ ਅਰਜੁਨਾ ਅਵਾਰਡ ਮਿਲਿਆ, ਇਹਦੀ ਸਾਨੂੰ ਬਹੁਤ ਬਹੁਤ ਖੁਸ਼ੀ ਆ ਕਿ ਭਾਰਤ ਸਰਕਾਰ ਨੇ jarmanpreet ਨੂੰ ਅਰਜੁਨਾ ਐਵਾਰਡ ਦੇ ਕੇ ਸਨਮਾਨਿਤ ਕੀਤਾ। ਸਾਨੂੰ ਬਹੁਤ ਬਹੁਤ ਖੁਸ਼ੀ, ਪਰਮਾਤਮਾ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ ਤੇ ਵੱਧ ਤੋਂ ਵੱਧ ਤਰੱਕੀਆਂ ਕਰੇ।
jarmanpreet singh ਜਿਹੜਾ ਸ਼ੁਰੂ ਤੋਂ ਹੀ ਉਹਦਾ ਛੇਵੀਂ ਕਲਾਸ ਦੇ ਵਿੱਚ ਹੀ ਜਿਹੜਾ ਉਹ ਹਾਕੀ ਖੇਡਣ ਲੱਗ ਪਿਆ ਸੀਗਾ। ਸ਼ੁਰੂ ਤੋਂ ਹੀ ਉਹਦੀ ਗੇਮ ਦੇ ਵਿੱਚ ਬੜੀ ਰੁਚੀ ਸੀ ਤੇ ਉਦੋਂ ਤੋਂ ਲੈ ਕੇ ਉਹਨਾਂ ਅੱਜ ਤੱਕ ਬੜੀ ਸਖਤ ਮਿਹਨਤ ਕੀਤੀ ਹੈ। ਦਿਨ ਰਾਤ ਉਹਨਾਂ ਮਿਹਨਤ ਕਰਕੇ ਤੇ ਇਸ ਮੁਕਾਮ ਦੇ ਉੱਤੇ ਪਹੁੰਚੇ ਆ। ਹੁਣ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਵਾ ਅਰਜੁਨ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਵਾ।
ਤੇ ਬੜਾ ਖੁਸ਼ੀ ਦਾ ਮਾਹੌਲ ਆ। jarmanpreet singh ਜਿਹੜਾ ਅਰਜੁਨਾ ਐਵਾਰਡ ਲੈ ਕੇ ਆ, ਬੜੀ ਮਿਹਨਤ ਕੀਤੀ ਆ ਉਹਨੇ ਛੋਟੇ ਹੁੰਦਿਆਂ ਤੋਂ ਹੁਣ ਤੱਕ, ਤੇ ਉਹਦੇ ਵਿੱਚ ਇਸੇ ਕਰਕੇ ਆਪਾਂ ਜਿਹੜਾ ਅਰਜੁਨਾ ਐਵਾਰਡ ਆਪਾਂ ਸਭ ਨੂੰ ਪਤਾ ਵੀ ਲੈਣਾ ਪਿਆ।
jarmanpreet singh ਜੀ ਨੇ ਸਖਤ ਮਿਹਨਤ ਕਰਕੇ, ਉਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ, ਜਿਸ ਕਰਕੇ ਪਰਮਾਤਮਾ ਨੇ ਉਹਨਾਂ ਨੂੰ ਅਰਜੁਨ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਹੈ। ਮੈਂ ਉਸ ਸਮੇਂ ਕੈਨੇਡਾ ਵਿੱਚ ਸੀ। ਉੱਥੇ ਮੈਨੂੰ ਜਦੋਂ news ਮਿਲੀ ਕਿ ਉਹਨਾਂ ਨੂੰ ਅਰਜੁਨ ਐਵਾਰਡ ਦੇ ਲਈ ਸਨਮਾਨਿਤ ਕਰਨ ਜਾ ਰਹੇ ਨੇ 17 ਤਰੀਕ ਨੂੰ।
ਇਸ ਮੁਕਾਮ 'ਤੇ ਪਹੁੰਚਣ ਲਈ ਮਿਹਨਤ ਤਾਂ ਬਹੁਤ ਜ਼ਿਆਦਾ ਕਰਨੀ ਪਈ ਹੈ। ਬਾਕੀ ਮਿਹਨਤ ਪਰਮਾਤਮਾ ਕਰਾਏ ਤੇ ਫਿਰ ਹੀ ਕੀਤੀ ਜਾਂਦੀ ਹੈ ਤੇ ਉਹ ਸੱਚੇ ਪਾਤਸ਼ਾਹ ਨੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਮਿਹਨਤ ਕਰਾਈ ਹੈ। jarmanpreet ਦੀ ਮੈਂ ਮਦਰ ਆ, ਕੁਲਵਿੰਦਰ ਕੌਰ ਮੇਰਾ ਨਾਮ ਹੈ। ਤੇ ਜਿਹੜਾ ਅਰਜੁਨਾ ਐਵਾਰਡ ਮਿਲਿਆ, ਇਹਦੀ ਸਾਨੂੰ ਬਹੁਤ ਬਹੁਤ ਖੁਸ਼ੀ ਆ ਕਿ ਭਾਰਤ ਸਰਕਾਰ ਨੇ jarmanpreet ਨੂੰ ਅਰਜੁਨਾ ਐਵਾਰਡ ਦੇ ਕੇ ਸਨਮਾਨਿਤ ਕੀਤਾ। ਸਾਨੂੰ ਬਹੁਤ ਬਹੁਤ ਖੁਸ਼ੀ, ਪਰਮਾਤਮਾ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ ਤੇ ਵੱਧ ਤੋਂ ਵੱਧ ਤਰੱਕੀਆਂ ਕਰੇ।
ਕਿੰਨੀ ਕੁ ਮਿਹਨਤ ਕਰਨੀ ਪਈ ਮੁਕਾਮ ਤੇ ਪਹੁੰਚਣ?
ਇਸ ਮੁਕਾਮ 'ਤੇ ਪਹੁੰਚਣ ਲਈ ਮਿਹਨਤ ਤਾਂ ਬਹੁਤ ਜ਼ਿਆਦਾ ਕਰਨੀ ਪਈ ਆ। ਬਾਕੀ ਮਿਹਨਤ ਪਰਮਾਤਮਾ ਕਰਾਏ ਤੇ ਫਿਰ ਹੀ ਕੀਤੀ ਜਾਂਦੀ ਆ ਤੇ ਉਹ ਸੱਚੇ ਪਾਤਸ਼ਾਹ ਨੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਮਿਹਨਤ ਕਰਾਈ ਆ ਤੇ ਇੱਥੋਂ ਤੱਕ ਪਹੁੰਚਿਆ।
ਫੋਨ ਕਿੰਨੇ ਕੁ ਆ ਰਹੇ ਨੇ ਵਧਾਈਆਂ ਦੇ ਜਦੋਂ ਦਾ ਅਵਾਰਡ ਮਿਲਿਆ?
ਫੋਨ ਜਿੱਦਣ ਦਾ ਪਤਾ ਲੱਗਾ ਉਦੋਂ ਦੇ ਹੀ ਆਉਂਦੇ ਆ ਤੇ ਕੱਲ੍ਹ ਦਾ ਹੀ ਅਵਾਰਡ ਲੈ ਕੇ ਆਏ ਆ। ਬਹੁਤ ਜ਼ਿਆਦਾ ਫੋਨ ਆ ਰਹੇ ਰਿਸ਼ਤੇਦਾਰਾਂ ਦੇ ਵੀ ਕਿ ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਆ। ਤੇ ਹੁਣ ਅਸੀਂ ਪਟਿਆਲੇ 'ਚ ਆਪਣਾ ਅਰਜੁਨਾ ਐਵਾਰਡ ਦੀ ਖੁਸ਼ੀ ਜ਼ਾਹਿਰ ਕਰਨ ਡਏ ਆ ਤੇ ਹੁਣ ਫਿਰ ਜਾ ਕੇ ਅਸੀਂ ਅੰਮ੍ਰਿਤਸਰ ਕੱਲ੍ਹ ਨੂੰ ਕਰਾਂਗੇ।
ਹਾਂਜੀ ਹਾਂਜੀ, ਸਾਰਾ ਪਰਿਵਾਰ ਹੈ।
ਹਾਂਜੀ ਹਾਂਜੀ, ਸਾਰਾ।
ਮਾਂ ਦੇ ਨਾਲ ਬੱਚੇ ਦਾ ਬੜਾ ਲਗਾਅ ਹੁੰਦਾ ਹੈ, ਸੋ ਜਿਹੜੀਆਂ ਮਿਹਨਤ ਵੀ ਮਾਂ ਨਾਲ ਕਹਿੰਦੇ ਮਾਂ ਬਾਪ ਵਾਸਤੇ ਕਰਦੇ ਨੇ, ਉਹ ਕਿਸ ਤਰ੍ਹਾਂ ਕਰਦੇ ਸੀ ਜਰਮਨ ਦੇ ਸ਼ੂਟਿੰਗ ਕੀ ਕਹਿੰਦੇ?
ਤੁਸੀਂ ਤਾਂ ਦੇਖੀ ਆਪਣੀ ਅੱਖ 'ਚ ਮਿਹਨਤ ਦੇਖੀ ਹੈ।
ਮਿਹਨਤ jarmanpreet ਨੇ ਬਹੁਤ ਜ਼ਿਆਦਾ ਪਰਮਾਤਮਾ ਨੇ ਕਰਵਾਈ ਆ ਤੇ ਮਿਹਨਤ ਤੇ ਸਵੇਰੇ 4 ਵਜੇ ਤੋਂ ਚਲੇ ਜਾਂਦਾ ਸੀ, ਫਿਰ ਨਾਲ ਹੀ ਸਕੂਲ ਦਾ ਤੇ ਨਾਲ ਸ਼ਾਮ ਨੂੰ ਫਿਰ ਪ੍ਰੈਕਟਿਸ ਕਰਕੇ ਫਿਰ ਰਾਤ ਨੂੰ ਵਾਪਸ ਪਹੁੰਚਦਾ ਸੀ ਘਰੇ। ਤੇ ਮਿਹਨਤ ਬਹੁਤ ਜ਼ਿਆਦਾ ਕਰਦਾ ਸੀ। ਬਾਕੀ ਪਰਮਾਤਮਾ ਕਰਾਉਂਦਾ ਸੀ ਤੇ ਤਾਂ ਹੀ jarmanpreet singh ਕਰਦਾ ਸੀ। ਇਸੇ ਤਰ੍ਹਾਂ ਹੀ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਮੇਰਾ ਨਾਮ ਬਲਬੀਰ ਸਿੰਘ ਹੈ। ਮੈਂ jarmanpreet singh ਦਾ ਫਾਦਰ ਹਾਂ ਅਤੇ jarmanpreet singh ਜਿਹੜਾ ਸ਼ੁਰੂ ਤੋਂ ਹੀ ਉਹਦਾ ਛੇਵੀਂ ਕਲਾਸ ਦੇ ਵਿੱਚ ਹੀ ਜਿਹੜਾ ਉਹ ਹਾਕੀ ਖੇਡਣ ਲੱਗ ਪਿਆ ਸੀਗਾ। ਸ਼ੁਰੂ ਤੋਂ ਹੀ ਉਹਦੀ ਗੇਮ ਦੇ ਵਿੱਚ ਬੜੀ ਰੁਚੀ ਸੀਗੀ ਅਤੇ ਉਦੋਂ ਤੋਂ ਲੈ ਕੇ ਉਹਨਾਂ ਅੱਜ ਤੱਕ ਬੜੀ ਸਖਤ ਮਿਹਨਤ ਕੀਤੀ ਹੈ ਅਤੇ ਦਿਨ ਰਾਤ ਉਹਨਾਂ ਮਿਹਨਤ ਕਰਕੇ ਅਤੇ ਇਸ ਮੁਕਾਮ ਦੇ ਉੱਤੇ ਪਹੁੰਚੇ ਆ। ਹੁਣ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਵਾ ਅਰਜੁਨ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਵਾ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ, ਸਾਰਾ ਪਰਿਵਾਰ ਸਾਡਾ, ਸਾਰਾ ਇਲਾਕਾ ਸਾਡਾ ਬਹੁਤ ਖੁਸ਼ ਹੈ ਜੀ ਕਿ ਸਾਡੇ ਬੱਚੇ ਨੇ ਇਹ ਪ੍ਰਾਪਤ ਕੀਤੀ।
ਸਰ, ਜਿਸ ਤਰ੍ਹਾਂ ਪਹਿਲਾਂ ਨਾ ਜਰਮਨ ਨੇ ਕਈ ਮੈਡਲ ਜਿੱਤੇ ਹੋਣਗੇ ਹਨਾ, ਉਦੋਂ ਖੁਸ਼ੀਆਂ ਹੁੰਦੀਆਂ ਸੀ ਤੇ ਅੱਜ ਜਦੋਂ ਪਤਾ ਲੱਗਿਆ ਕਿ ਭਾਈ ਅਰਜੁਨ ਐਵਾਰਡ ਮਿਲਣਾ ਹੈ, ਤੇ ਉਦੋਂ ਕਿੰਨੀ ਕੁ ਖੁਸ਼ੀ ਹੋਈ ਸੀਗੀ?
ਬਿਲਕੁਲ ਜੀ, ਬਿਲਕੁਲ। ਜਦੋਂ ਸਾਨੂੰ ਪਤਾ ਲੱਗਾ ਕਿ ਅਰਜੁਨ ਐਵਾਰਡ jarmanpreet ਨੂੰ ਮਿਲਣਾ ਵਾ, ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ ਅਤੇ ਸਾਡਾ ਸਾਰਾ ਪਰਿਵਾਰ ਹੀ ਬਹੁਤ ਖੁਸ਼ ਸੀਗਾ। ਮੈਨੂੰ ਵੀ ਬਹੁਤ ਖੁਸ਼ੀ ਹੋਈ ਇਸ ਗੱਲ ਦੀ।
ਕਿੰਨੇ ਕੁ ਮੈਡਲ ਹੁਣ ਤੱਕ ਜਰਮਨ ਨੇ ਹਨਾ ਜਿੱਤ ਕੇ ਘਰ ਦੇ ਵਿੱਚ ਚਿਣ ਦਿੱਤੇ ਨੇ?
ਬਿਲਕੁਲ ਜੀ, ਕੋਈ ਗਿਣਤੀ ਨਹੀਂ ਜੀ ਅਜੇ ਤੱਕ, ਬਹੁਤ ਪ੍ਰਾਪਤੀਆਂ ਹੁਣ ਤੱਕ ਉਹਨਾਂ ਦੀਆਂ ਜਰਮਨ ਦੀਆਂ।
ਗਿਣਤੀ ਹੈਗੀ?
ਜਿੱਥੇ ਵੀ ਉਹ ਗਿਆ ਵਾ, ਉਹ ਇਮਾਨਦਾਰੀ ਦੇ ਨਾਲ ਖੇਡਿਆ ਅਤੇ ਉਹਨੇ ਸਖਤ ਮਿਹਨਤ ਕੀਤੀ ਹੈ।
ਪ੍ਰੈਕਟਿਸ ਵਗੈਰਾ ਕਿੱਥੋਂ ਕਰਵਾਈ ਸੀ, ਟ੍ਰੇਨਿੰਗ ਵਗੈਰਾ?
ਟ੍ਰੇਨਿੰਗ ਜਿਹੜੀ ਉਹਦੀ ਸ਼ੁਰੂ ਤੋਂ ਪਹਿਲਾਂ ਖਾਲਸਾ ਅਕੈਡਮੀ ਮਹਿਤਾ ਚੌਂਕ ਆ ਸਾਡੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ, ਅਤੇ ਉੱਥੋਂ ਉਹਨੇ ਸ਼ੁਰੂ ਕੀਤੀ ਸੀ। ਉੱਥੋਂ ਹੀ ਬਲਜਿੰਦਰ ਸਿੰਘ ਕੋਚ ਸੀਗੇ ਅਤੇ ਜਿਨ੍ਹਾਂ ਨੇ ਉਹਨਾਂ ਨੂੰ ਹਾਕੀ ਫੜ ਕੇ ਸਮਝ ਲਓ ਵੀ ਹਾਕੀ ਦੇ ਵਿੱਚ ਉਹਨੂੰ ਤੁਰਨਾ ਸਿਖਾਇਆ ਅਤੇ ਉਹਨਾਂ ਦੀ ਬਦੌਲਤ ਹੀ ਉਹ ਮੁੜ ਕੇ ਸਰਜੀਤ ਹਾਕੀ ਅਕੈਡਮੀ ਦੇ ਵਿੱਚ ਸਿਲੈਕਟ ਹੋਏ ਆ ਅਤੇ ਸਰਜੀਤ ਹਾਕੀ ਅਕੈਡਮੀ ਦੇ ਕੋਚਾਂ ਨੇ ਵੀ ਉਹਨਾਂ ਨੂੰ ਬੜੀ ਮਿਹਨਤ ਕਰਾਈ ਆ ਅਤੇ ਉੱਥੋਂ ਹੀ ਇਸ ਮੁਕਾਮ 'ਤੇ ਪਹੁੰਚੇ।
ਤੁਸੀਂ ਤਾਂ ਨਾਲ ਜਾਇਆ ਕਰਦੇ ਸੀ ਨਾ ਜਦੋਂ ਟ੍ਰੇਨਿੰਗ 'ਤੇ ਜਾਂਦਾ ਸੀਗਾ ਉਹ, ਤੇ ਕਿੰਨੇ ਕਿੰਨੇ ਘੰਟੇ ਉੱਥੇ ਟ੍ਰੇਨਿੰਗ ਹੁੰਦੀ ਸੀ?
ਬਿਲਕੁਲ ਜੀ। jarmanpreet singh ਦੀ ਜਦੋਂ ਸ਼ਾਮ ਨੂੰ ਟ੍ਰੇਨਿੰਗ ਕਰਦਾ ਸੀ ਨਾ, ਅਤੇ ਉਹਨੂੰ ਜ਼ਬਰਦਸਤੀ ਹਟਾ ਕੇ ਲਿਆਈਦਾ ਵੀ ਹੁਣ ਆ ਜਾ, ਹੁਣ ਆ ਚੱਲੀਏ, ਘਰ ਨੂੰ ਚੱਲੀਏ, ਬਹੁਤ ਲੇਟ ਹੋ ਗਏ ਆ। ਅਤੇ ਫਿਰ ਉਹਨੂੰ ਲਿਆ ਕੇ, ਕਿਉਂਕਿ ਉਹਨੂੰ ਇੰਨਾ ਮਿਹਨਤ ਕਰਨ ਦਾ ਸ਼ੌਂਕ ਸੀਗਾ, ਇੰਨਾ ਉਹਨੂੰ ਹਾਕੀ ਦਾ ਸ਼ੌਂਕ ਸੀ।
ਕਿੰਨੇ ਕੁ ਘੰਟੇ ਦੀ ਮਿਹਨਤ ਹੁੰਦੀ ਸੀਗੀ ਫਿਰ ਉਹ?
ਕਰੀਬ ਸ਼ਾਮਾਂ ਨੂੰ ਉਹ 3, 4, 5 ਘੰਟੇ ਲਾ ਲੈਂਦਾ ਸੀ ਮਿਹਨਤ ਕਰਨ ਲੱਗਾ।
ਸ਼ਾਮ?
ਰੋਜ਼ ਸ਼ਾਮ ਨੂੰ 4-4, 5-5 ਘੰਟੇ ਉਹ ਮਿਹਨਤ ਕਰਦਾ ਰਹਿੰਦਾ ਸੀ।
ਦਿਨੇ?
ਦਿਨੇ ਦਿਨੇ ਚਲੋ ਸਕੂਲ ਵਿੱਚ ਪੜ੍ਹਦਾ ਸੀ ਪਹਿਲਾਂ, ਜਾਂ ਸਵੇਰੇ 2 ਘੰਟੇ ਉਹਨੇ ਲਾਉਣੇ ਜਾ ਕੇ, ਅਤੇ ਸ਼ਾਮਾਂ ਨੂੰ ਜਿੱਦਾਂ ਮਤਲਬ ਗਰਮੀਆਂ ਦੇ ਦਿਨ ਆ ਅਤੇ 2-3 ਵਜੇ ਛੁੱਟੀ ਹੋ ਜਾਂਦੀ ਆ, ਅਤੇ ਮੁੜ ਕੇ ਉਹਨੇ 4 ਵਜੇ ਤੋਂ ਲੱਗਣਾ, 7-8 ਵੱਜ ਜਾਣੇ ਉਹਨੂੰ ਮਿਹਨਤ ਕਰਦੇ।
ਐਜੂਕੇਸ਼ਨ ਵਗੈਰਾ ਵੀ ਕਿੱਥੋਂ ਕਰਵਾਈ?
ਐਜੂਕੇਸ਼ਨ ਖਾਲਸਾ ਅਕੈਡਮੀ ਦੇ ਵਿੱਚ ਪਹਿਲਾਂ ਉਹਨੇ ਕੀਤੀ ਛੇਵੀਂ ਕਲਾਸ ਤੱਕ, ਅਤੇ ਫਿਰ ਉਹ ਜਲੰਧਰ ਸੈਕਸ਼ਨ ਹੋ ਗਈ ਉਹਦੀ, ਅਤੇ ਜਲੰਧਰ ਦੇ ਸਰਕਾਰੀ ਸਕੂਲ ਦੇ ਵਿੱਚ ਫਿਰ ਉੱਥੇ ਸਰਜੀਤ ਅਕੈਡਮੀ ਵਾਲੇ ਉਹੀ ਦਾਖਲ ਕਰਾਉਂਦੇ ਆ ਅਤੇ ਉਹੀ ਪੜ੍ਹਾਉਂਦੇ ਆ, ਉੱਥੇ ਉਹਨੇ ਐਜੂਕੇਸ਼ਨ।
ਹੁਣ ਕਿੰਨੇ ਕੁ ਫੋਨ ਆ ਰਹੇ ਨੇ ਫਿਰ ਵਧਾਈਆਂ ਦੇ ਲਈ?
ਹਾਂਜੀ, ਬਹੁਤ ਯਾਰਾਂ ਦੋਸਤਾਂ ਦੇ, ਸਾਰੇ ਸੱਜਣਾਂ ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ, ਸਾਰਿਆਂ ਦੇ ਬਹੁਤ ਫੋਨ ਆ ਰਹੇ ਆ ਅਤੇ ਵਧਾਈਆਂ ਦੇ ਰਹੇ ਆ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਦੇ ਵਿੱਚ jarmanpreet ਆ ਅਤੇ ਉਹਦਾ ਬ੍ਰਦਰ ਇੱਕ ਛੋਟਾ ਸੰਦੀਪ ਸਿੰਘ ਆ, ਦੋਵੇਂ ਮੈਰਿਡ ਆ, ਅਤੇ ਜਰਮਨ ਸਿੰਘ ਦੀ ਇੱਕ ਛੋਟੀ ਬੇਟੀ ਆ ਜਿੰਦ ਕੌਰ, ਅਤੇ ਸੰਦੀਪ ਸਿੰਘ ਦਾ ਵੀ ਇੱਕ ਬੇਟਾ ਸੰਦੀਪ ਸਿੰਘ ਦਾ ਨਾਂ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਰਤਨ ਸਿੰਘ ਜੀ।
ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ, ਪਰਿਵਾਰ ਦੇ ਵਿੱਚ ਬੱਚੇ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ ਹੈ?
ਬਹੁਤ ਵਧੀਆ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਸਾਡੇ ਨਿਵਾਸ 'ਤੇ ਆਉਣ 'ਤੇ ਧੰਨਵਾਦ, ਅਤੇ ਬੜਾ ਖੁਸ਼ੀ ਦਾ ਮਾਹੌਲ ਆ। jarmanpreet singh ਜਿਹੜਾ ਅਰਜੁਨ ਐਵਾਰਡ ਲੈ ਕੇ ਆ, ਬੜੀ ਮਿਹਨਤ ਕੀਤੀ ਆ ਉਹਨੇ ਛੋਟੇ ਹੁੰਦਿਆਂ ਤੋਂ ਹੁਣ ਤੱਕ, ਅਤੇ ਉਹਦੇ ਵਿੱਚ ਇਸੇ ਕਰਕੇ ਆਪਾਂ ਜਿਹੜਾ ਅਰਜੁਨ ਐਵਾਰਡ ਆਪਾਂ ਸਭ ਨੂੰ ਪਤਾ ਵੀ ਲੈਣਾ ਬੜਾ ਔਖਾ। ਉਹਦੇ ਵਿੱਚ ਇਹਦੇ ਫਾਦਰ ਸਾਹਿਬ ਦੀ ਬੜੀ ਭੂਮਿਕਾ ਰਹੀ ਆ। ਡਿਊਟੀ ਦੇ ਨਾਲ ਨਾਲ ਉਹਨੂੰ ਲੈ ਕੇ ਆਉਣਾ, ਅਕੈਡਮੀ ਦੇ ਛੱਡ ਕੇ ਆਉਣਾ, ਫਿਰ ਆਪਣਾ ਵਾਪਸ ਲੈ ਕੇ ਆਉਣਾ। ਔਰ ਉਸ ਤੋਂ ਬਾਅਦ ਕੀ ਆ, ਜਿਹੜੀ ਉੱਥੇ ਮਿਹਨਤ ਹੈ ਤਾਂ ਉਹ ਤਾਂ ਵੱਖਰੀ ਸੀ, ਜਿਹੜੀ ਆਪ ਕਰਾਉਂਦੇ ਰਹੇ ਨੇ ਇਹ। ਮੋਟਰਸਾਈਕਲ ਲੈ ਲੈਣਾ, ਉਹਨਾਂ ਦਾ ਨਾਲ ਭੱਜ ਭੱਜ 5, 4-4 ਕਿਲੋਮੀਟਰ ਰੇਸ ਲਵਾਉਣੀ, ਸਵੇਰੇ ਤੜਕੇ ਉੱਠ ਕੇ 4 ਵਜੇ। ਉਹ ਬੜੀ ਇਹਨਾਂ ਦੇ ਫਾਦਰ ਸਾਹਿਬ ਦੀ ਬੜੀ ਵੱਡੀ ਮਿਹਨਤ ਰਹੀ।
ਕਹਿੰਦੇ ਜਰਮਨ ਉਰੀ ਰਹਿੰਦਾ ਜੀ ਜ਼ਿਆਦਾਤਰ ਤੁਹਾਡੇ ਕੋਲ?
ਉਹਦੀ jarmanpreet ਅਤੇ ਸੰਦੀਪ ਦੋਨੇ ਭਰਾ ਜਦੋਂ ਛੁੱਟੀਆਂ ਗਰਮੀਆਂ ਦੀਆਂ ਹੁੰਦੀਆਂ ਸੀ ਜਾਂ ਸਰਦੀਆਂ ਦੀਆਂ ਹੁੰਦੀਆਂ ਸੀ, ਇੱਥੇ ਬਿਤਾਉਂਦੇ ਸੀ ਜਾਂ ਸਾਡੇ ਬੱਚੇ ਇਹਨਾਂ ਕੋਲ ਅੰਮ੍ਰਿਤਸਰ ਜਾ ਕੇ ਬਿਤਾਉਂਦੇ ਸੀ। ਆਪਸ ਦੇ ਵਿੱਚ ਇਹਨਾਂ ਦਾ ਜਿਵੇਂ ਸ਼ੁਰੂ ਤੋਂ ਹੀ ਪਿਆਰ ਰਿਹਾ। ਹੁਣ ਵੀ ਜਿਹੜੇ ਆ ਇਹ ਦੋਨੇ ਬੱਚੇ ਸੰਦੀਪ, jarmanpreet ਦਾ ਬ੍ਰਦਰ ਸੰਦੀਪ ਸਿੰਘ ਅਤੇ ਜਗਜੋਤ ਸਿੰਘ ਕੈਨੇਡਾ ਇਕੱਠੇ ਨੇ। ਔਰ ਹੁਣ ਜਦੋਂ ਇਹਨਾਂ ਨੇ ਸੁਣਿਆ ਵੀ ਅਰਜੁਨ ਐਵਾਰਡ ਮਿਲ ਰਿਹਾ jarmanpreet ਨੂੰ, ਅਤੇ ਇਹ ਦੋਨੇ ਇਕੱਠੇ ਹੀ ਟਿਕਟ ਕਰਾ ਕੇ ਇਕੱਠੇ ਫਲੈਟ 'ਚ ਆਏ ਨੇ। ਅਤੇ ਚਲੋ ਇਸੇ ਤਰ੍ਹਾਂ ਪਰਮਾਤਮਾ ਇਹਨਾਂ ਦਾ ਪਿਆਰ ਬਣਾਈ ਰੱਖੇ। ਅਤੇ ਦੂਸਰਾ ਜਿਹੜਾ jarmanpreet ਬਾਰੇ ਆ, ਇਹਦੇ ਅਸੀਂ ਚਾਹੁੰਦੇ ਹਾਂ ਪਰਮਾਤਮਾ ਗੁਰੂ ਰਾਮਦਾਸ ਦੀ ਬੜੀ ਕਿਰਪਾ ਹੋਈ ਆ ਜਿਹੜਾ ਅਰਜੁਨਾ ਅਵਾਰਡ ਮਿਲਿਆ, ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਪਰਮਾਤਮਾ ਮਿਹਰ ਰੱਖੇ ਤੇ ਹੋਰ ਵੀ ਬੁਲੰਦੀਆਂ ਛੂਹੇ। ਧੰਨਵਾਦ।
ਜਦੋਂ ਇਕੱਠੇ ਹੁੰਦੇ ਸੀਗੇ ਬੱਚੇ, ਫਿਰ ਇੱਥੇ ਲੜਦੇ ਵੀ ਹੋਣਗੇ ਨਾ ਖੇਡਦੇ ਖੇਡਦੇ?
ਉਹ ਤਾਂ ਜਦੋਂ ਛੋਟੇ ਹੁੰਦੇ ਆ ਜੀ, ਉਦੋਂ ਮਾੜਾ ਮੋਟਾ ਚਲੋ ਹੁੰਦਾ ਹੀ ਆ ਜੀ ਆਪਸ ਦੇ ਵਿੱਚ, ਪਰ ਫਿਰ ਇਹ ਆ ਵੀ ਪਿਆਰ ਹੀ ਬਹੁਤ ਜ਼ਿਆਦਾ ਸੀ।
ਕਿੰਨੀਆਂ ਕੁ ਖੁਸ਼ੀਆਂ ਨੇ ਫਿਰ ਅੱਜ ਪਰਿਵਾਰ ਨੂੰ?
ਬਹੁਤ ਜ਼ਿਆਦੀਆਂ ਜੀ, ਪਰਮਾਤਮਾ ਦੀ ਕਿਰਪਾ ਦੇ ਨਾਲ ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ ਤਾਂ ਪਰਮਾਤਮਾ ਦੇ ਰਜ਼ਾ 'ਚ ਰਹਿ ਕੇ ਖੁਸ਼ੀ ਮਨਾ ਰਹੇ ਹਾਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਨੌਜਵਾਨ ਅਸੀਂ ਚਾਹੁੰਦੇ ਹਾਂ ਵੀ ਸਾਰੇ ਜਿਹੜੇ ਆ ਵੱਧ ਤੋਂ ਵੱਧ ਸਰਕਾਰ ਇਹਨਾਂ ਵੱਲ, ਨੌਜਵਾਨਾਂ ਵੱਲ ਧਿਆਨ ਦੇਵੇ, ਜੋ ਨਸ਼ਿਆਂ ਨੂੰ ਛੱਡ ਕੇ ਗੇਮਾਂ ਦੇ ਵਿੱਚ ਧਿਆਨ ਦੇਣ ਤੇ ਆਪਣੇ ਪਿੰਡਾਂ ਦੇ ਨਾਂ ਰੌਸ਼ਨ ਕਰਨ, ਆਪਣੇ ਸੂਬੇ ਦਾ ਨਾਂ ਰੌਸ਼ਨ ਕਰਨ, ਦੇਸ਼ ਦਾ ਨਾਂ ਰੌਸ਼ਨ ਕਰਨ, ਜਿਵੇਂ jarmanpreet singh ਨੇ ਕੀਤਾ। ਉਹਦੇ ਵਿੱਚ ਆਪਣੇ ਇਕੱਲੇ ਪਿੰਡ ਦਾ ਨਾਂ ਉੱਚਾ ਨਹੀਂ ਹੋਇਆ, ਸੂਬੇ ਦਾ ਨਾਂ ਨਹੀਂ ਹੋਇਆ, ਪਰ ਦੇਸ਼ ਦਾ ਨਾਂ ਉੱਚਾ ਹੋਇਆ। ਉਹ ਇੰਡੀਆ ਦਾ ਖਿਡਾਰੀ ਬਣ ਰਿਹਾ jarmanpreet singh। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਬਾਕੀ ਭਾਈ ਸਰਕਾਰ ਵੀ ਵੱਧ ਤੋਂ ਵੱਧ ਉਪਰਾਲਾ ਕਰੇ ਤੇ ਬੱਚੇ ਜਿਹੜੇ ਆ, ਨੌਜਵਾਨ ਪੀੜ੍ਹੀ ਨਸ਼ਿਆਂ ਨੂੰ ਛੱਡ ਕੇ ਤੇ ਗੇਮਾਂ ਵੱਲ ਧਿਆਨ ਦੇਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸੰਦੀਪ ਸਿੰਘ ਹੈ। ਮੈਂ jarmanpreet singh ਬੱਲ ਦਾ ਛੋਟਾ ਬ੍ਰਦਰ ਹਾਂ ਜੀ। jarmanpreet singh ਬੱਲ ਹਾਕੀ ਦੇ ਖਿਡਾਰੀ ਨੇ। ਉਹਨਾਂ ਖਿਡਾਰੀਆਂ ਵਿੱਚੋਂ ਇੱਕ ਅਰਜੁਨ ਐਵਾਰਡ ਉਹਨਾਂ ਨੂੰ ਕੱਲ੍ਹ ਮਿਲਿਆ ਹੈ। jarmanpreet singh ਜੀ ਨੇ ਸਖਤ ਮਿਹਨਤ ਕਰਕੇ, ਉਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ, ਜਿਸ ਕਰਕੇ ਪਰਮਾਤਮਾ ਨੇ ਉਹਨਾਂ ਨੂੰ ਅਰਜੁਨ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਹੈ। ਮੈਂ ਉਸ ਸਮੇਂ ਕੈਨੇਡਾ ਵਿੱਚ ਸੀ। ਉੱਥੇ ਮੈਨੂੰ ਜਦੋਂ news ਮਿਲੀ ਕਿ ਉਹਨਾਂ ਨੂੰ ਅਰਜੁਨ ਐਵਾਰਡ ਦੇ ਲਈ ਸਨਮਾਨਿਤ ਕਰਨ ਜਾ ਰਹੇ ਨੇ 17 ਤਰੀਕ ਨੂੰ, ਉਦੋਂ ਹੀ ਮੈਂ ਅਤੇ ਮੇਰੇ ਵੱਡੇ ਬ੍ਰਦਰ ਨੇ ਅਸੀਂ ਉੱਥੇ ਆਪਣੀਆਂ ਟਿਕਟਾਂ ਕਰਾਈਆਂ ਅਤੇ ਨਾਲ ਹੀ ਇੰਡੀਆ ਆਉਣ ਦਾ ਪ੍ਰੋਗਰਾਮ ਬਣਾਇਆ ਕਿ ਅਸੀਂ ਇਹ ਅਵਾਰਡ ਲੈਣ ਲਈ ਇਕੱਠੇ ਜਾਵਾਂਗੇ। ਉਹਨਾਂ ਦੀ ਬਹੁਤ ਹੀ ਜ਼ਿਆਦਾ ਸਖਤ ਮਿਹਨਤ ਹੈ। ਛੋਟੇ ਹੁੰਦਿਆਂ ਤੋਂ 6ਵੀਂ ਕਲਾਸ ਤੋਂ ਉਹਨਾਂ ਨੇ ਹਾਕੀ ਖੇਡਣੀ ਸ਼ੁਰੂ ਕੀਤੀ ਸੀ। ਹਾਕੀ ਖੇਡਦਿਆਂ ਖੇਡਦਿਆਂ ਉਹਨਾਂ ਨੇ ਨਾਲ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਉਹਨਾਂ ਨੂੰ ਇਹ ਅਵਾਰਡ ਮਿਲਿਆ। ਉਹਨਾਂ ਦੇ ਜੇ ਟੂਰਨਾਮੈਂਟਾਂ ਦੀ ਗੱਲ ਕਰੀਏ ਤਾਂ ਡੋਮੈਸਟਿਕ ਲੈਵਲ 'ਤੇ ਤਾਂ ਉਹਨਾਂ ਦੇ ਅਣਗਿਣਤ ਟੂਰਨਾਮੈਂਟ ਨੇ, ਜਿਨ੍ਹਾਂ ਵਿੱਚੋਂ ਅਣਗਿਣਤ ਮੈਡਲ ਜਿੱਤੇ ਹੋਏ ਨੇ। ਜੂਨੀਅਰ ਨੈਸ਼ਨਲ ਜਿੱਤੀਆਂ ਹੋਈਆਂ ਨੇ, 5 ਗੋਲਡ ਮੈਡਲ ਨੇ ਅਤੇ ਇੱਕ ਬ੍ਰੌਂਜ ਮੈਡਲ ਵੀ ਉਹਨਾਂ ਜੂਨੀਅਰ ਨੈਸ਼ਨਲ ਦੇ ਵਿੱਚ, ਸੀਨੀਅਰ ਨੈਸ਼ਨਲ ਵਿੱਚ 3 ਗੋਲਡ ਮੈਡਲ ਉਹਨਾਂ ਦੇ ਹੈਗੇ ਨੇ। punjab ਦੇ ਵੱਲੋਂ ਰਿਪਰੈਜ਼ੈਂਟ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਜੇ ਗੱਲ ਕਰੀਏ ਇੰਟਰਨੈਸ਼ਨਲ ਟੂਰਨਾਮੈਂਟਾਂ ਦੀ ਤਾਂ ਜੂਨੀਅਰ ਇੰਡੀਆ ਵੱਲੋਂ ਵੀ ਉਹਨਾਂ ਨੇ ਕਾਫੀ ਮੱਲਾਂ ਮਾਰੀਆਂ। ਸੀਨੀਅਰ ਵਿੱਚ ਵੀ ਉਹਨਾਂ ਨੇ ਓਲੰਪਿਕਸ ਵਿੱਚ ਰੀਸੈਂਟਲੀ ਬ੍ਰੌਂਜ਼ ਮੈਡਲ ਜਿੱਤਿਆ ਅਤੇ ਕਾਮਨਵੈਲਥ ਵਿੱਚੋਂ ਸਿਲਵਰ ਮੈਡਲ। ਜੇ ਗੱਲ ਕਰੀਏ ਏਸ਼ੀਅਨ ਕੱਪ ਦੀ ਤਾਂ ਏਸ਼ੀਅਨ ਚੈਂਪੀਅਨ ਟਰੋਫੀਆਂ ਵਿੱਚੋਂ 2 ਗੋਲਡ ਮੈਡਲ ਨੇ ਉਹਨਾਂ ਦੇ, ਅਤੇ ਏਸ਼ੀਅਨ ਗੇਮਸ ਵਿੱਚ ਵੀ ਉਹਨਾਂ ਦਾ ਗੋਲਡ ਮੈਡਲ ਹੈ ਜੀ। ਉਹਨਾਂ
ਸੰਦੀਪ, ਤੁਸੀਂ ਛੋਟੇ ਹੁੰਦੇ ਤੋਂ ਨਾਲ ਰਹੇ ਹੋ, ਭਰਾ ਹੈ ਤੁਹਾਡਾ ਵੱਡਾ ਹਨਾ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਪਰਿਵਾਰ ਦੇ ਵਿੱਚ? ਦੋ ਭਰਾ ਇੱਕ ਘਰ ਦੇ ਵਿੱਚ ਜਦੋਂ ਇਕੱਠੇ ਹੁੰਦੇ ਸੀ ਨਾ, ਸ਼ਰਾਰਤਾਂ ਵੀ ਹੁੰਦੀਆਂ ਨੇ।
ਹਾਂਜੀ, ਡੈਫੀਨੇਟਲੀ ਜੀ, ਸ਼ਰਾਰਤਾਂ ਤੁਹਾਨੂੰ ਪਤਾ ਕਰਨੀਆਂ ਹੀ ਹੈ ਅਤੇ ਵੱਡਾ ਭਰਾ ਵਾ ਉਹ ਵੀ ਅਸੀਂ ਦੋਵੇਂ ਭਰਾ ਇਕੱਠੇ ਰਹਿੰਦੇ ਸੀ ਹਮੇਸ਼ਾ। ਜੇ ਅਸੀਂ ਗੱਲ ਕਰੀਏ ਤਾਂ ਸੁਰਜੀਤ ਅਕੈਡਮੀ ਵਿੱਚ ਵੀ ਅਸੀਂ 3-4 ਸਾਲ ਇਕੱਠੇ ਰਹੇ ਹਾਂ, ਇਕੱਠਿਆਂ ਪ੍ਰੈਕਟਿਸ ਕਰਨੀ ਹੈ ਜੀ। ਸ਼ਰਾਰਤਾਂ ਇੱਕ ਦੂਜੇ ਨਾਲ ਪੂਰੀਆਂ ਚੱਲਦੀਆਂ ਸੀ। ਵੱਡਾ ਭਰਾ ਸੀ, ਥੋੜ੍ਹਾ ਜਿਹਾ ਆਪਣਾ ਰੋਹਬ ਵੀ ਰੱਖਦਾ ਸੀ ਮੇਰੇ 'ਤੇ ਅਤੇ ਹਰ ਮਾੜੇ ਚੰਗੇ ਟਾਈਮ 'ਤੇ ਮੇਰੇ ਨਾਲ ਵੀ ਖੜ੍ਹਦੇ ਸੀ। ਹੁਣ ਵੀ ਉਹ ਪੂਰਾ ਮੈਨੂੰ ਸਹਿਯੋਗ, ਮੇਰੇ ਮਤਲਬ ਹੈਲਪ ਕਰਦੇ ਨੇ, ਕਿਤੇ ਵੀ ਕਿਸੇ ਚੀਜ਼ ਦੀ ਵੀ ਲੋੜ ਪੈ ਜੇ ਤਾਂ ਉਹ ਹਮੇਸ਼ਾ ਨਾਲ ਰਹਿੰਦੇ ਨੇ ਮੇਰੇ। ਫਾਈਨੈਂਸ਼ੀਅਲੀ ਲੋੜ ਪੈ ਜੇ ਤਾਂ ਵੀ ਉਹ ਹਮੇਸ਼ਾ ਨਾਲ ਖੜ੍ਹੇ ਨੇ। ਅਤੇ ਮਿਹਨਤ ਜੇ ਗੱਲ ਕਰੀਏ ਤਾਂ ਅਸੀਂ ਇਕੱਠਿਆਂ ਨੇ ਕਾਫੀ ਸਾਨੂੰ ਪਰਮਾਤਮਾ ਨੇ ਕਿਰਪਾ ਕਰਕੇ ਮਿਹਨਤ ਵੀ ਕਰਵਾਈ ਹੈ ਅਤੇ ਉਹਨਾਂ ਦੀ ਮਿਹਨਤ ਸਦਕਾ ਹੀ ਸਾਰਾ ਕੁਛ ਹਾਸਿਲ ਹੋਇਆ।
ਜਦੋਂ ਪਤਾ ਲੱਗਦਾ ਸੀਗਾ ਹੈਂ ਜਰਮਨ ਨੂੰ ਕਿ ਭਾਈ ਮੇਰੇ ਛੋਟੇ ਭਰਾ ਦੀ ਕੋਈ ਲੜਾਈ ਹੋ ਗਈ ਜਾਂ ਕੋਈ ਪੰਗਾ ਪੈ ਗਿਆ ਹੈ ਨਾ, ਤੇ ਆਉਂਦਾ ਹੁੰਦਾ ਸੀਗਾ ਭੱਜਿਆ?
ਡੈਫੀਨੇਟਲੀ ਜੀ, ਉਹ ਇੱਕ ਵਾਰੀ ਤਾਂ ਹੋਇਆ ਵੀ ਸੀ ਇੱਦਾਂ ਅਤੇ ਬਸ ਉਹਨਾਂ ਨੇ ਆਪੇ ਹੈਂਡਲ ਕਰ ਲਿਆ ਬਾਹਰੋਂ ਬਾਹਰ, ਮੈਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ। ਅਤੇ ਕਦੇ ਵੀ ਕਿਤੇ ਲੋੜ ਪਵੇ ਤਾਂ ਹਮੇਸ਼ਾ ਨਾਲ ਖੜ੍ਹਦੇ ਸੀ ਅਤੇ ਬੜੀ ਹੀ ਸਪੋਰਟ ਸੀ ਉਹਨਾਂ ਨੇ ਮੇਰੀ। ਅਤੇ ਹੁਣ ਵੀ ਮੈਨੂੰ ਕਿਤੇ ਲੋੜ ਪਵੇ ਤਾਂ ਮੈਂ ਦੱਸ ਦਿੰਦਾ ਉੱਥੇ ਕਿ ਹਾਂ, ਮੈਂ ਤਾਂ ਜਰਮਨ ਦਾ ਬ੍ਰਦਰ ਆ ਛੋਟਾ, ਅਤੇ ਮੈਨੂੰ ਬੜੀ ਹੈਲਪ ਹੋ ਜਾਂਦੀ ਹਰ ਸਾਰੇ ਕੰਮਾਂ 'ਚ। ਈਵਨ ਦੋ ਬਾਹਰ ਵੀ ਲੋਕ ਹੁਣ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਇੰਨਾ ਜਾਣਨ ਲੱਗ ਪਏ ਨੇ ਕਿ ਕਿਤੇ ਵੀ ਲੋੜ ਪਵੇ ਤਾਂ ਉਹਨਾਂ ਦਾ ਨਾਮ ਚੱਲਦਾ ਹੁਣ ਤਾਂ।
ਤੁਸੀਂ ਕੀ ਕਰ ਰਹੇ ਸੀਗੇ ਉਦੋਂ ਵੈਂਕੂਵਰ ਦੇ ਵਿੱਚ ਜਦੋਂ ਪਤਾ ਲੱਗਾ ਕਿ ਭਾਈ ਇਹ ਭਰਾ ਨੂੰ ਹੈ ਇਸ ਤਰ੍ਹਾਂ ਦਾ ਅਵਾਰਡ ਮਿਲ ਰਿਹਾ ਅਰਜੁਨ ਐਵਾਰਡ?
ਸਾਡੇ ਉਸ ਵੇਲੇ ਰਾਤ ਸੀ ਅਤੇ ਮੈਂ ਕੰਮ ਤੋਂ ਹੀ ਆਇਆ ਸੀ, ਮੈਂ ਬੱਸ ਚਲਾਉਂਦਾ ਅਤੇ ਜਦੋਂ ਕੰਮ ਤੋਂ ਆਇਆ ਤਾਂ ਮੈਨੂੰ ਵੀਰ ਦਾ ਫੋਨ ਆਇਆ, ਕਹਿੰਦੇ ਕਿ ਇੱਦਾਂ ਕਿ ਅਰਜੁਨ ਐਵਾਰਡ ਵੀ 17 ਤਰੀਕ ਨੂੰ ਮਿਲਣਾ। ਅਤੇ ਮੈਂ ਫਿਰ ਉਹਨਾਂ ਨੂੰ ਦੱਸਿਆ ਨਹੀਂ, ਮੈਂ ਕਿਹਾ ਵੀ ਨਹੀਂ, ਪਹਿਲਾਂ ਇੰਡੀਆ ਜਾ ਕੇ ਹੁਣ ਕਰਾਂਗੇ, ਜੋ ਵੇਖੀ ਜਾਊਗੀ। ਫਿਰ ਥੋੜ੍ਹੇ ਦਿਨਾਂ ਬਾਅਦ ਹੀ ਅਸੀਂ ਆਪਣੀ ਟਿਕਟ ਵੀ ਕਰਾ ਲਈ ਇੰਡੀਆ ਦੀ ਅਤੇ ਅਸੀਂ ਸਾਰਾ ਪਰਿਵਾਰ ਫਿਰ ਇੰਡੀਆ ਆਏ।
ਕਿੰਨਾ ਕੁ ਮਾਣ ਹੁੰਦਾ ਫਿਰ ਅੱਜ, ਖੁਸ਼ੀ ਕਿੰਨੀ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ। ਕੱਲ੍ਹ ਵੀ ਉੱਥੇ ਮੈਂ ਅੰਦਰ ਵੀਰ ਦੇ ਨਾਲ ਸੀ ਗਿਆ ਸੀ ਰਾਸ਼ਟਰਪਤੀ ਭਵਨ ਵਿਖੇ, ਜਿੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਜਦੋਂ ਉਹ ਬੋਲਦੇ ਪਏ ਸੀ ਕਿ ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਬੋਲਦੇ ਪਏ ਸੀ, ਤਾਂ ਉਸ ਸਮੇਂ ਵੀ ਬਹੁਤ ਹੀ ਜ਼ਿਆਦਾ ਖੁਸ਼ੀ ਸੀ। ਇੱਕ ਵਾਰੀ ਤਾਂ ਅੱਖਾਂ ਵੀ ਗਿੱਲੀਆਂ ਹੋ ਗਈਆਂ, ਖੁਸ਼ੀ ਦੇ ਅੱਥਰੂ ਵੀ ਇੱਕ ਵਾਰੀ ਆਏ ਕਿ ਹਾਂ, ਕਿ ਇੰਨੀ ਮਿਹਨਤ ਪਰਮਾਤਮਾ ਨੇ ਕਰਵਾਈ, ਇੰਨੀ ਸਖਤ ਮਿਹਨਤ, ਨਾ ਦਿਨ ਵੇਖਿਆ ਨਾ ਰਾਤ ਵੇਖਿਆ, ਉਹਨਾਂ ਨੇ ਮਿਹਨਤ ਕੀਤੀ ਅਤੇ ਉਸ ਤੋਂ ਬਾਅਦ ਇਹ ਚੀਜ਼ਾਂ ਮਿਲਣੀਆਂ ਜ਼ਰੂਰੀ ਸੀ ਅਤੇ ਸਮਾਂ ਲੱਗਾ, ਪਰ ਪਰਮਾਤਮਾ ਨੇ ਸਾਰੀਆਂ ਚੀਜ਼ਾਂ ਸਾਨੂੰ ਦਿੱਤੀਆਂ।